ਭੈਰੋਂ ਮਹੱਲਾ ਪੰਜਵਾਂ। ਸਤਿਗੁਰ ਅਪਨੇ ਸੁਨੀ ਅਰਦਾਸ। ਜਿਸ ਵੇਲੇ ਆਪਣੇ ਸਤਿਗੁਰੂ ਨੇ ਅਰਦਾਸ ਸੁਣ ਲੈਣਾ ਕੀਤੀ, ਅਰਦਾਸ ਬੇਨਤੀ, ਜਿਸ ਦੇ ਅਰਥ ਬੜੇ ਸੋਹਣੇ ਕੀਤੇ ਨੇ ਵਿਦਵਾਨਾਂ ਨੇ। ਕੁਝ ਕਹਿੰਦੇ ਨੇ ਇਹ ਫਾਰਸੀ ਦਾ ਸ਼ਬਦ ਹੈ ਅਰਜਦਾਸਤ, ਉਹਦੇ ਤੋਂ ਬਦਲ ਕੇ ਬਣਿਆ ਅਰਦਾਸ। ਕੁਝ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਅਰਦਿਅੰ ਆਸ। ਅਰਦਿਅੰ ਤੋਂ ਭਾਵ ਹੈ ਮੰਗਣ ਦੀ ਕਿਰਿਆ, ਆਸ ਤੋਂ ਭਾਵ ਹੈ ਮੁਰਾਦ। ਜਿਸ ਕਿਰਿਆ ਦੁਆਰਾ ਇਹ ਆਪਣੀ ਮੁਰਾਦ ਮੰਗਦਾ, ਉਸ ਕਿਰਿਆ ਨੂੰ ਅਰਦਾਸ ਕਹਿੰਦੇ ਨੇ। ਗੁਰਬਾਣੀ ਨੇ ਵੀ ਬੜੇ ਸੁੰਦਰ ਅਰਥ ਜਿਹੜੇ ਨੇ ਇਸ ਸ਼ਬਦ ਦੇ ਕਰਨਾ ਕੀਤੇ ਅਰਦਾਸ ਦੇ। ਚਾਰ ਅੱਖਰਾਂ ਦਾ ਇਹ ਸੁਮੇਲ ਹੈ ਸ਼ਬਦ ਅਰਦਾਸ। ਐੜਾ, ਰਾਰਾ, ਦੱਦਾ ਤੇ ਸੱਸਾ, ਚੌਂ ਅੱਖਰਾਂ ਨੂੰ ਮਿਲ ਕੇ ਬਣਦਾ ਹੈ ਅਰਦਾਸ। ਐੜੇ ਦਾ ਭਾਵ ਹੈ ਅੰਤਰਜਾਮੀ, ਜਿਹਦੇ ਅੱਗੇ ਤੂੰ ਅਰਦਾਸ ਕਰਦਾ ਪਿਆ ਉਹ ਤੇਰੇ ਅੰਦਰ ਦੀ ਵੀ ਜਾਣਨ ਵਾਲਾ, ਉਹਦੇ ਕੋਲੋਂ ਕੁਝ ਲੁਕਿਆ ਛਿਪਿਆ ਨਹੀਂ, ਉਹ ਸਭ ਕੁਝ ਜਾਣਦਾ ਹੈ। ਸੁਣ ਸੁਆਮੀ ਅਰਦਾਸ ਜਨ ਤੁਮ ਅੰਤਰਜਾਮੀ। ਦੂਜਾ ਅੱਖਰ ਹੈ ਰਾਰਾ। ਰਾਰੇ ਦਾ ਭਾਵ ਹੈ ਰੱਖਿਆ ਕਰਨ ਵਾਲਾ। ਉਹ ਅੰਦਰ ਦੀ ਵੀ ਜਾਣਦਾ ਤੇ ਉਹ ਰੱਖਿਆ ਕਰਨ ਵਾਲਾ ਵੀ ਹੈ। ਰੱਖਿਆ ਕਰਨ ਵਾਲਾ ਸੰਸਾਰ ਵਿੱਚ ਉਹੋ ਹੀ ਪਰਮੇਸ਼ਰ ਹੀ ਹੈ। ਮਨੁੱਖ ਕਹਿੰਦਾ ਹੈ ਵੀ ਫਲਾਣਾ ਮੇਰੀ ਰੱਖਿਆ ਕਰਦਾ, ਫਲਾਣਾ ਰੱਖਿਆ ਕਰਦਾ। ਅਸਲ ਵਿੱਚ ਰਖਵਾਲਾ ਪਰਮੇਸ਼ਰ ਹੀ ਹੈ। ਜਿੰਨਾ ਚਿਰ ਤੱਕ ਇਹਦਾ ਸਮਾਂ ਨਹੀਂ ਆਉਂਦਾ, ਉਨਾ ਚਿਰ ਤੱਕ ਉਹ ਹੀ ਰੱਖਿਆ ਕਰਦਾ, ਤੇ ਜਦੋਂ ਸਮਾਂ ਆ ਜਾਂਦਾ ਫਿਰ ਉਹ ਹੀ ਨਾਸ ਕਰ ਦਿੰਦਾ।
ਰੱਖਿਆ ਕਰਨ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਬੜੇ ਪ੍ਰਮਾਣ ਨੇ। ਮਨੁੱਖ ਕਹਿੰਦਾ ਮੈਨੂੰ ਫਲਾਣੇ ਦੀ ਰੱਖਿਆ, ਮੇਰੇ ਕੋਲ ਸਿਕਿਉਰਿਟੀ ਗਾਰਡ ਨੇ, ਉਹ ਮੇਰੀ ਰੱਖਿਆ ਕਰਦੇ ਨੇ। ਮੈਂ ਇਸ ਤਰ੍ਹਾਂ ਘਰ ਬੜਾ ਮਜ਼ਬੂਤ ਬਣਾਇਆ, ਉਹ ਰੱਖਿਆ ਕਰਦਾ ਮੇਰੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਤੇਰੀ ਰੱਖਿਆ ਕਰਨ ਵਾਲਾ ਪਰਮੇਸ਼ਰ ਆ। ਜਿੱਥੇ ਕੋਈ ਰੱਖਿਆ ਨਹੀਂ ਸੀ ਕਰ ਸਕਦਾ, ਉੱਥੇ ਵੀ ਉਹਨੇ ਰੱਖਿਆ ਕੀਤੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉਥੈ ਤੇਰੀ ਰੱਖ। ਅਗਨੀ ਉਦਰ ਮਾਹੇ, ਸੁਣ ਕੈ ਜਮ ਕੇ ਦੂਤ, ਨਾਏ ਤੇਰੈ ਛੱਡ ਜਾਹੇ। ਭਉਜਲ ਬਿਖਮ ਅਸਗਾਹੋ, ਗੁਰ ਸਬਦੀ ਪਾਰ ਪਾਹੇ। ਜਿਨ ਕਉ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮਹਿ ਇਹੋ ਪੁੰਨ, ਗੁਣ ਗੋਵਿੰਦ ਗਾਹੇ। ਸਭ ਸੈ ਨੋ ਕਿਰਪਾਲ, ਸੰਭਾਲੇ ਸਾਹੇ ਸਾਹੇ। ਉਹ ਕਿਰਪਾਲੂ ਸਾਰਿਆਂ ਨੂੰ ਸੰਭਾਲਦਾ, ਸਵਾਸ ਸਾਹ ਸੰਭਾਲਦਾ। ਰੱਖਿਆ ਕਰਨ ਵਾਲਾ ਇੱਕ ਪਰਮੇਸ਼ਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਬੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਜਿਹੜਾ ਮਾਤਾ ਦੇ ਗਰਭ ਦੇ ਪੇਟ ਦੇ ਪਰਦੇ ਦੇ ਵਿੱਚ ਵੀ ਤੈਨੂੰ ਬਚਾਉਂਦਾ, ਉਥੇ ਕੋਈ ਨਹੀਂ ਸੀ ਤੇਰੀ ਰੱਖਿਆ ਕਰ ਸਕਦਾ। ਰਾਰੇ ਦਾ ਭਾਵ ਹੈ ਰਖਵਾਲਾ। ਅੱਗੇ ਹੈ ਦੱਦਾ। ਦੱਦੇ ਦਾ ਭਾਵ ਹੈ ਦਾਤਾਂ ਦੇਣ ਵਾਲਾ, ਦਾਤਾਰ। ਸੰਸਾਰ ਦੇ ਅੰਦਰ ਸਾਰੇ ਜੀਵਾਂ ਨੂੰ, ਤਮਾਮ ਜੀਵਾਂ ਨੂੰ ਦਾਤਾਂ ਦੇਣ ਵਾਲਾ ਵੀ ਉਹੋ ਹੀ ਦਾਤਾਰ ਆ, ਉਹੋ ਹੀ ਦਾਤਾ ਹੈ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹੋ ਹੀ ਹੈ। ਕੋਈ ਕਿਸੇ ਨੂੰ ਦਾਤਾ ਮੰਨਦਾ, ਕੋਈ ਕਿਸੇ ਨੂੰ, ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਹੈ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਾਚਕ ਅਨੇਕ, ਮੰਗਤੇ ਤੇ ਬਹੁਤੇ ਨੇ, ਜਾਂ ਇਸ ਤਰ੍ਹਾਂ ਕਹਿ ਲਈਏ ਸਾਰੇ ਮੰਗਤੇ ਹੀ ਨੇ ਜਿੰਨੇ ਸੰਸਾਰ ਵਿੱਚ ਨੇ। ਸੋ ਏਕ ਦਵਈਆ, ਦਾਤ ਦੇਣ ਵਾਲਾ ਇੱਕ ਪਰਮੇਸ਼ਰ ਹੀ ਹੈ, ਬਾਕੀ ਸਾਰੇ ਮੰਗਤੇ ਹੀ ਨੇ। ਦੱਦੇ ਤੋਂ ਭਾਵ ਹੈ ਦਾਤਾ। ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ। ਚੌਥਾ ਅੱਖਰ ਹੈ ਸੱਸਾ। ਸੱਸੇ ਦਾ ਭਾਵ ਹੈ ਸਹਾਰਾ। ਸਹਾਰਾ ਵੀ ਪਰਮੇਸ਼ਰ ਦਾ ਹੀ ਹੈ, ਉਹਦੇ ਵਰਗਾ ਸਹਾਰਾ ਦੇਣ ਵਾਲਾ ਕੋਈ ਨਹੀਂ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਜਿਨ੍ਹਾਂ ਨੂੰ ਆਪਣੇ ਸਹਾਰੇ ਮੰਨਦਾ ਨਾ, ਕਈ ਵਾਰ ਇਹੋ ਜਿਹਾ ਸਮਾਂ ਆ ਜਾਂਦਾ ਉਹ ਸਹਾਰਾ ਦੇਣ ਵਾਲਾ ਕੋਈ ਨਹੀਂ ਰਹਿ ਜਾਂਦਾ ਉਹਨਾਂ 'ਚ, ਉਹ ਛੱਡ ਕੇ ਪਾਸੇ ਹੋ ਜਾਂਦੇ ਨੇ। ਜਾ ਕਉ ਮੁਸ਼ਕਲ ਅਤ ਬਣੇ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ, ਚੁੱਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਜਦੋਂ ਸਾਰੇ ਹੀ ਆਸਰੇ ਟੁੱਟ ਜਾਣ, ਕਿਤੇ ਪਰਮੇਸ਼ਰ ਦਾ ਆਸਰਾ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਵੇ ਤੇ ਤੱਤੀ ਵਾ ਨਹੀਂ ਲੱਗਣ ਦਿੰਦਾ। ਆਸਰਾ ਉਹਦਾ, ਸਹਾਰਾ ਉਸੇ ਦਾ ਹੀ ਹੈ, ਸਾਰਿਆਂ ਨੂੰ ਉਸੇ ਦਾ ਸਹਾਰਾ। ਅਵਰ ਓਟ ਮੈਂ ਕੋਏ ਨਾ ਸੂਝੈ, ਇਕ ਹਰ ਕੀ ਓਟ ਮੈਂ ਆਸ, ਕਿਆ ਦੀਨ ਕਰੇ ਅਰਦਾਸ। ਇਹ ਚਾਰ ਅੱਖਰਾਂ ਦੇ ਅਰਥ ਕੀਤੇ ਗੁਰਬਾਣੀ ਨੇ। ਅਰਦਾਸ। ਤੇ ਜਦੋਂ ਫਿਰ ਇਹ ਭਾਵਨਾ ਦੇ ਨਾਲ, ਪਿਆਰ ਦੇ ਨਾਲ, ਨਿਮਰਤਾ ਦੇ ਸਹਿਤ ਆਤਮ ਸਮਰਪਣ ਕਰਕੇ ਸਤਿਗੁਰੂ ਅੱਗੇ ਅਰਦਾਸ ਕਰਦਾ ਹੈ, ਪਰਮੇਸ਼ਰ ਅੱਗੇ ਅਰਦਾਸ ਕਰਦਾ ਹੈ, ਤੇ ਫਿਰ ਉਹ ਸੁਣਦਾ। ਤੇ ਜਦੋਂ ਸਤਿਗੁਰੂ ਨੇ ਅਰਦਾਸ ਸੁਣੀ ਨਾ, ਸਤਿਗੁਰ ਆਪਣੇ ਸੁਣੀ ਅਰਦਾਸ, ਆਪਣੇ ਸਤਿਗੁਰੂ ਨੇ ਇਹਦੀ ਅਰਦਾਸ ਲਈ ਸੁਣ ਵੀ ਬੇਨਤੀਆਂ ਕਰਦਾ। ਤੇ ਜਿੱਦਣ ਉਹਨਾਂ ਨੇ ਸੁਣ ਲਈ, ਕਾਰਜ ਆਇਆ ਸਗਲਾ ਰਾਸ, ਸਾਰਾ ਹੀ ਕਾਰਜ ਰਾਸ ਆ ਗਿਆ, ਕਾਰਜ ਸਫਲਾ ਹੋ ਗਿਆ, ਕਾਰਜ ਸੰਪੂਰਨ ਹੋ ਗਿਆ, ਕਾਰਜ ਦੇ ਵਿੱਚ ਕੋਈ ਵਿਘਨ ਨਹੀਂ ਪਿਆ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਸੇ ਕਰਕੇ ਇਹ ਉਪਦੇਸ਼ ਬਖਸ਼ਦੇ ਨੇ ਕਿ ਗੁਰੂ ਕੇ ਸਿੱਖ ਨੂੰ ਹਰ ਕਾਰਜ ਅਰਦਾਸ ਕਰਕੇ ਹੀ ਕਰਨਾ ਚਾਹੀਦਾ ਕਿ ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਇਸ ਪਾਸੇ ਚੱਲਿਆ, ਤੇਰੀ ਕਿਰਪਾ ਦੇ ਨਾਲ ਆ ਕਰਨ ਲੱਗਾ, ਤੁਹਾਡੀ ਕਿਰਪਾ ਦੇ ਨਾਲ ਆ ਕਾਰਜ ਆਰੰਭਣ ਲੱਗੇ ਆ ਤੇ ਕਿਰਪਾ ਕਰਿਓ। ਜਦੋਂ ਮਨ ਵਿੱਚ ਇੱਛਾ ਹੋਵੇ ਨਾ ਵੀ ਕਾਰਜ ਰਾਸ ਆ ਜਾਵੇ, ਸਫਲਾ ਹੋ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਗੁਰੂ ਪਰਮੇਸ਼ਰ ਅੱਗੇ ਬੇਨਤੀ ਕਰ ਲੈਣੀ ਚਾਹੀਦੀ, ਅਰਦਾਸ ਕਰ ਲੈਣੀ ਚਾਹੀਦੀ ਹੈ। ਗੁਰੂ ਪਰਮੇਸ਼ਰ ਕਿਰਪਾ ਕਰਦਾ ਹੈ, ਫਿਰ ਉਹ ਕਾਰਜ ਰਾਸ ਆ ਜਾਂਦਾ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਉਹ ਪਰਮੇਸ਼ਰ ਅੱਗੇ ਅਰਦਾਸ ਕਰ ਲੈਣੀ ਚਾਹੀਦੀ ਹੈ। ਜਦੋਂ ਇੱਛਾ ਹੋਵੇ ਨਾ ਕਾਰਜ ਪੂਰਾ ਹੋ ਜਾਵੇ, ਉਹਦੇ ਅੱਗੇ ਅਰਦਾਸ ਕਰ ਲੈਣੀ ਚਾਹੀਦੀ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਫਿਰ ਸੱਚਾ ਸਾਖੀ ਗਵਾਹ ਰੂਪ ਹੋ ਕੇ ਸਤਿਗੁਰੂ ਕਾਰਜ ਸਾਰੇ ਸਵਾਰ ਦਿੰਦਾ ਹੈ। ਜਦੋਂ ਅਰਦਾਸ ਸੁਣਦਾ ਨਾ, ਕਾਰਜ ਆਇਆ ਸਗਲਾ ਰਾਸ, ਸਾਰਾ ਕਾਰਜ ਰਾਸ ਆ ਗਿਆ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਬਚਨ ਕਰਦੇ ਨੇ, ਕਿੰਨੇ ਕਾਰਜ ਰਾਸ ਹੋਏ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਅਰਦਾਸ ਕਰਦੇ ਲਾਹੌਰ ਦੇ ਵਿੱਚ ਬੈਠੇ ਹੋਏ। ਸਤਿਗੁਰੂ ਜੀ ਕਹਿੰਦੇ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਘੋਲੀ ਜੀਓ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀ। ਗੁਰਦੇਵ ਪਿਤਾ ਦੇ ਦਰਸ਼ਨਾਂ ਲਈ ਅਰਦਾਸ ਕਰਦੇ। ਦਹਿ ਦਿਸ ਛਤਰ ਮੇਘ ਘਟਾ ਘਟ ਦਾਮਨ ਚਮਕ ਡਰਾਇਓ, ਸੇਜ ਅਕੇਲੀ ਨੀਂਦ ਨਹੁ ਨੈਣੈ ਪਿਰ ਪਰਦੇਸ ਸਿਧਾਇਓ, ਹੁਣ ਨਹੀਂ ਸੰਦੇਸਰੋ ਮਾਇਓ, ਏਕ ਕੋਸਰੋ ਸਿੱਧ ਕਰਤ ਲਾਲ ਤਬ ਚਤਰ ਪਾਤਰੋ ਆਇਓ। ਅਰਦਾਸ ਕੀਤੀ ਤੇ ਅਰਦਾਸ ਪ੍ਰਵਾਨ ਹੋਈ, ਕਾਰਜ ਰਾਸ ਵੀ ਹੋਇਆ ਨਾ। ਤੇ ਜਦੋਂ ਕਾਰਜ ਰਾਸ ਹੋਇਆ ਉਦੋਂ ਫਿਰ ਆਪ ਹੀ ਬਚਨ ਕਰਦੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀ। ਅਰਦਾਸ ਕਰਦੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ।
ਮਾਤਾ ਗੰਗਾ ਜੀ ਕਹਿੰਦੇ ਘਰ ਵਿੱਚ ਪੁੱਤਰ ਨਹੀਂ, ਤੇ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਵਾਓ। ਅਰਦਾਸ ਕਰਵਾਈ, ਸਤਿਗੁਰੂ ਨੇ ਸੁਣੀ ਤੇ ਕਾਰਜ ਰਾਸ ਆ ਗਿਆ। ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ ਤੇ ਸਤਿਗੁਰੂ ਸਾਹਿਬ ਜੀ ਨੇ ਪਿਆਰ ਦੇ ਨਾਲ ਖੁਸ਼ੀ ਦੇ ਵਿੱਚ ਆ ਕੇ ਉਹਦਾ ਸ਼ੁਕਰਾਨਾ ਕੀਤਾ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਬਿਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਕਲ ਮੈਂ ਲਿਖਿਆ ਧੁਰ ਕਾ। ਅਰਦਾਸ ਕੀਤੀ ਤੇ ਕਾਰਜ ਰਾਸ ਆਇਆ ਨਾ। ਪੁੱਤਰ ਨੂੰ ਬੁਖਾਰ ਚੜ੍ਹ ਗਿਆ, ਅਰਦਾਸ ਕੀਤੀ, ਦਵਾਈ ਬੂਟੀ ਕੀਤੀ, ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕਾਰਜ ਰਾਸ ਆਇਆ ਨਾ। ਪੁੱਤਰ ਨੂੰ ਚੇਚਕ ਨਿਕਲ ਆਈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸਤਿਗੁਰੂ ਜੀ ਨੇ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਅਗਲੇ ਦਿਨ ਹੀ ਚੇਚਕ ਨੂੰ ਮੋੜਾ ਪੈ ਗਿਆ। ਹਰਗੋਬਿੰਦ ਸਾਹਿਬ ਜੀ ਦੇ ਨੇਤਰ ਸਹੀ ਸਲਾਮਤ ਖੁੱਲ੍ਹ ਗਏ ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਨੇਤਰ ਪਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ, ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਕਾਰਜ ਰਾਸ ਆਇਆ ਨਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਰਦਾਸ ਕੀਤੀ, ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੀ ਉਸਾਰੀ ਜਿਹੜੀ ਸੀ ਉਹਦਾ ਕਾਰਜ ਆਰੰਭ ਕਰਵਾਇਆ। ਸੁੰਦਰ ਦਰਬਾਰ ਸਾਹਿਬ ਇਮਾਰਤ ਜਿਹੜੀ ਸੀ ਸਜ ਗਈ ਤੇ ਸਿੱਖ ਕਹਿੰਦੇ ਮਹਾਰਾਜ ਵਧਾਈ ਹੋਵੇ। ਸਤਿਗੁਰੂ ਜੀ ਕਹਿੰਦੇ ਉਹਦੇ ਚਰਨਾਂ 'ਚ ਅਰਦਾਸ ਕੀਤੀ ਸੀ, ਉਹਨੇ ਕਿਰਪਾ ਕੀਤੀ, ਇਹ ਕਾਰਜ ਸੰਪੂਰਨ ਹੋ ਗਿਆ। ਤੇ ਸਤਿਗੁਰੂ ਜੀ ਕਹਿੰਦੇ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਇਹ ਪਰਮੇਸ਼ਰ ਨੇ ਕਿਰਪਾ ਕੀਤੀ, ਕਾਰਜ ਰਾਸ ਆ ਗਿਆ ਨਾ। ਅਰਦਾਸ ਕੀਤੀ ਸੀ, ਮਨ ਦੀ ਇੱਛਾ ਸੀ ਵੀ ਸਾਰੀ ਬਾਣੀ ਸਤਿਗੁਰਾਂ ਦੀ ਇੱਕ ਥਾਂ ਤੇ ਇਕੱਤਰ ਹੋ ਜਾਵੇ, ਕਿਉਂਕਿ ਬਾਅਦ ਵਿੱਚ ਕੋਈ ਰਲਾ ਨਾ ਪਾ ਸਕੇ।
ਤੇ ਸਤਿਗੁਰੂ ਜੀ ਨੇ ਅਰਦਾਸ ਕੀਤੀ ਤੇ ਪਰਮੇਸ਼ਰ ਨੇ ਪ੍ਰਵਾਨ ਕੀਤੀ, ਕਾਰਜ ਰਾਸ ਆਇਆ ਨਾ। ਉਹਨਾਂ ਨੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਰੀ ਬਾਣੀ ਇਕੱਤਰ ਕਰ ਲਈ, ਗ੍ਰੰਥ ਸਾਹਿਬ ਤਿਆਰ ਹੋ ਗਿਆ। ਸਿੱਖ ਕਹਿੰਦੇ ਮਹਾਰਾਜ ਜੀ ਵਧਾਈ ਹੋਵੇ, ਤੁਹਾ ਤੁਸੀਂ ਇਹ ਵੱਡਾ ਕਾਰਜ ਕਰ ਲਿਆ। ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੀ ਕਿਰਪਾ ਨਾਲ ਕਾਰਜ ਰਾਸ ਆਇਆ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਕਾਰਜ ਰਾਸ ਆਇਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਅਰਦਾਸ ਸੁਣੀ ਆਪਣੇ ਸਤਿਗੁਰੂ ਨੇ ਤੇ ਕਾਰਜ ਆਇਆ ਸਗਲਾ ਰਾਸ, ਸਾਰਾ ਕਾਰਜ ਹੀ ਰਾਸ ਆ ਗਿਆ, ਕਾਰਜ ਸੰਪੂਰਨ ਹੋ ਗਿਆ। ਮਨ ਤਨ ਅੰਤਰ ਪ੍ਰਭੂ ਧਿਆਇਆ, ਮਨ ਵਿੱਚ ਵੀ ਤੇ ਤਨ ਸਰੀਰ ਕਰਕੇ ਵੀ ਉਸ ਪਰਮੇਸ਼ਰ ਨੂੰ ਧਿਆਉਣਾ ਕੀਤਾ, ਯਾਦ ਕੀਤਾ। ਗੁਰ ਪੂਰੇ ਡਰ ਸਕਲ ਚੁਕਾਇਆ, ਪੂਰੇ ਗੁਰੂ ਨੇ ਕਿਰਪਾ ਕਰਕੇ ਸਾਰਾ ਡਰ ਹੀ ਦੂਰ ਕਰ ਦਿੱਤਾ ਵੀ ਤੂੰ ਡਰ ਨਾ, ਉਹਦੇ ਚਰਨਾਂ 'ਚ ਅਰਦਾਸ ਕਰ, ਸਾਰੇ ਹੀ ਕਾਰਜ ਰਾਸ ਆ ਜਾਣਗੇ। ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਡਰ ਖਤਮ ਹੋ ਗਿਆ ਅੰਦਰੋਂ। ਸਭ ਤੇ ਵੱਡ ਸਮਰੱਥ ਗੁਰਦੇਵ, ਸਾਰਿਆਂ ਨਾਲੋਂ ਵੱਡੀ ਸਮਰੱਥਾ ਦੇ ਮਾਲਕ ਹਨ ਗੁਰਦੇਵ ਸਤਿਗੁਰੂ, ਕਿਉਂਕਿ ਗੁਰਦੇਵ ਪਰਮੇਸ਼ਰ ਦਾ ਹੀ ਰੂਪ ਨੇ, ਗੁਰ ਪਰਮੇਸ਼ਰ ਏਕੋ ਜਾਨ। ਸਾਰਿਆਂ ਨਾਲੋਂ ਵੱਡੀ ਸਮਰੱਥਾ ਦਾ ਮਾਲਕ ਹੈ ਗੁਰਦੇਵ। ਸਭ ਸੁਖ ਪਾਈ ਤਿਸ ਕੀ ਸੇਵ, ਤੇ ਸਤਿਗੁਰੂ ਦੀ ਗੁਰਦੇਵ ਦੀ ਸੇਵਾ ਕਰਨ ਕਰਕੇ ਸਭ ਤਰ੍ਹਾਂ ਦੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋਏ, ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋਈ ਉਸ ਦੀ ਸੇਵਾ ਕਰਨ ਕਰਕੇ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਕਥਨ ਕਰਦੇ ਨੇ, ਜਾ ਕਾ ਕੀਆ ਸਭ ਕਿਛ ਹੋਏ, ਜਿਸ ਦਾ ਕੀਤਾ ਸਭ ਕੁਛ ਹੁੰਦਾ ਹੈ। ਭਾਵ ਇਹ ਜੋ ਕੁਛ ਵੀ ਹੋਇਆ ਸਭ ਕੁਛ ਉਸੇ ਦਾ ਕੀਤਾ ਹੋਇਆ, ਉਹ ਪਰਮੇਸ਼ਰ ਦਾ ਬਣਾਇਆ ਹੋਇਆ ਸਭ ਕੁਛ, ਔਰ ਜੋ ਵੀ ਉਹ ਕਰਦਾ ਉਹ ਹੀ ਹੁੰਦਾ ਹੈ। ਸੰਸਾਰ ਦੇ ਅੰਦਰ ਉਹਦੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ। ਮਹਾਰਾਜ ਜੀ ਇੰਨਾ ਜ਼ੁਲਮ ਹੋ ਰਿਹਾ, ਇੰਨੀ ਬਰਬਾਦੀ ਹੋ ਰਹੀ। ਸਤਿਗੁਰੂ ਜੀ ਕਹਿੰਦੇ ਸਭ ਕੁਝ ਉਹਦੇ ਹੁਕਮ 'ਚ ਹੈ। ਹੁਕਮੀ ਉੱਤਮ ਨੀਚ, ਉੱਤਮ ਤੇ ਨੀਚ ਸਾਰੇ ਉਹਦੇ ਹੁਕਮ ਵਿੱਚ ਹੀ ਨੇ, ਉਹਦੇ ਹੁਕਮ ਤੋਂ ਬਾਹਰ ਨਹੀਂ। ਬਾਹਰ ਹੁਕਮ ਨਾ ਕੋਏ, ਕੋਈ ਉਹਦੇ ਹੁਕਮ ਤੋਂ ਬਾਹਰ ਨਹੀਂ। ਜੋ ਕੁਝ ਵੀ ਹੋ ਰਿਹਾ ਹੈ ਉਹਦੇ ਹੁਕਮ ਵਿੱਚ, ਉਹਦਾ ਕੀਤਾ ਹੀ ਸਭ ਕੁਝ ਹੋ ਰਿਹਾ। ਜੋ ਉਹ ਕਰਦਾ ਪਿਆ ਉਹ ਕੁਛ ਹੀ ਸੰਸਾਰ ਵਿੱਚ ਹੋ ਰਿਹਾ, ਉਹ ਹੀ ਸੰਸਾਰ ਦੇ ਜੀਵ ਕਰਦੇ ਨੇ। ਤਿਸ ਕਾ ਅਮਰ ਨਾ ਮੇਟੈ ਕੋਏ। ਉਹਦਾ ਜਿਹੜਾ ਅਮਰ ਹੈ ਨਾ, ਅਮਰ, ਅਮਰ ਨਾਮ ਹੈ ਹੁਕਮ ਦਾ, ਵੀ ਉਹਦਾ ਹੁਕਮ ਕੋਈ ਨਹੀਂ ਜੇ ਮੇਟ ਸਕਦਾ। ਕਿਸੇ ਨੂੰ ਚੰਗਾ ਲੱਗਦਾ ਉਹਦਾ ਹੁਕਮ, ਕਈ ਵਾਰ ਇਹੋ ਜਿਹਾ ਹੁਕਮ ਵੀ ਵਰਤ ਜਾਂਦਾ ਜਿਹੜਾ ਚੰਗਾ ਨਹੀਂ ਲੱਗਦਾ ਸੰਸਾਰ ਦੇ ਜੀਵਾਂ ਨੂੰ, ਪਰ ਸਤਿਗੁਰੂ ਜੀ ਕਹਿੰਦੇ ਉਹਦੇ ਹੁਕਮ ਨੂੰ ਮੇਟ ਕੋਈ ਨਹੀਂ ਸਕਦਾ। ਹੁਕਮ ਚੰਗਾ ਲੱਗੇ ਜਾਂ ਮਾੜਾ ਲੱਗੇ, ਹੁਕਮ ਨੂੰ ਮੇਟ ਕੋਈ ਨਹੀਂ ਸਕਦਾ, ਕਿਸੇ ਵਿੱਚ ਸਮਰੱਥਾ ਨਹੀਂ। ਕਿੱਡੀ ਵੱਡੀ ਸਮਰੱਥਾ ਦਾ ਮਾਲਕ ਹੋਵੇ ਮਨੁੱਖ, ਕਹਿੰਦਾ ਐਸ ਦੇਸ਼ ਤੇ ਮੇਰਾ ਹੁਕਮ ਚੱਲਦਾ, ਇੰਨੀ ਪਾਵਰ ਹੈ ਮੇਰੇ ਵਿੱਚ, ਪਰ ਸਤਿਗੁਰੂ ਜੀ ਕਹਿੰਦੇ ਜੋ ਉਹਦਾ ਹੁਕਮ ਹੈ ਨਾ ਪਰਮੇਸ਼ਰ ਦਾ, ਉਹਨੂੰ ਮੇਟ ਨਹੀਂ ਉਹ ਵੀ ਸਕਦਾ, ਉਹਨੂੰ ਵੀ ਉਹਦਾ ਹੁਕਮ ਮੰਨਣਾ ਪੈਣਾ। ਤਿਸ ਕਾ ਅਮਰ ਨਾ ਮੇਟੈ ਕੋਏ। ਅਮਰ ਸ਼ਬਦ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਇਆ, ਉੱਥੇ ਵੀ ਇਹਦਾ ਅਰਥ ਹੁਕਮ ਕੀਤਾ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮਾਇਆ ਨੇ ਆਪਣਾ ਅਮਰ ਹੁਕਮ ਵਰਤਾ ਦਿੱਤਾ। ਅਮਰ ਦਾ ਭਾਵ ਹੈ ਹੁਕਮ। ਉਹਦਾ ਹੁਕਮ ਨਹੀਂ ਕੋਈ ਵੀ ਮੇਟ ਸਕਦਾ, ਕਿਸੇ ਦੇ ਵਿੱਚ ਸਮਰੱਥਾ ਹੈ, ਕੋਈ ਉਹਦਾ ਹੁਕਮ ਨਹੀਂ ਮੇਟ ਸਕਦਾ, ਕਿਸੇ ਵਿੱਚ ਤਾਕਤ ਨਹੀਂ। ਵੱਡੇ ਵੱਡੇ ਰਾਜੇ ਜਿਹੜੇ ਨੇ ਉਹ ਵੀ ਕਹਿ ਦਿੰਦੇ ਵੀ ਆਹ ਗੱਲ ਸਾਡੇ ਵੱਸ ਵਿੱਚ ਨਹੀਂ। ਮੰਨ ਲਓ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ, ਉਥੇ ਕਿੱਡੇ ਕਿੱਡੇ ਵੱਡੇ ਮਨੁੱਖ ਆਉਣ ਉਹਦੇ ਭੋਗ ਤੇ, ਉਹ ਸ਼ਰਧਾਂਜਲੀਆਂ ਦਿੰਦੇ ਨੇ। ਵੱਡੀ ਸਮਰੱਥਾ ਦੇ ਮਾਲਕ, ਬੜੀਆਂ ਫੌਜਾਂ ਜਿਨ੍ਹਾਂ ਦੇ ਹੁਕਮ ਦੇ ਵਿੱਚ, ਸਾਰਾ ਦੇਸ਼ ਹੀ ਜਿਨ੍ਹਾਂ ਦੇ ਹੁਕਮ ਦੇ ਵਿੱਚ, ਉਹ ਵੀ ਆਣ ਕੇ ਹੱਥ ਖੜੇ ਕਰ ਜਾਣਗੇ ਵੀ ਇੱਥੇ ਸਾਡੀ ਵੀ ਨਹੀਂ ਚੱਲਦੀ, ਅਸੀਂ ਵੀ ਕੁਛ ਨਹੀਂ ਕਰ ਸਕਦੇ।
ਉਹਦੇ ਹੁਕਮ ਨੂੰ ਕੋਈ ਨਹੀਂ ਮੇਟ ਸਕਦਾ। ਜੋ ਉਹ ਹੁਕਮ ਕਰਦਾ ਹੈ, ਜੋ ਉਹਦਾ ਹੁਕਮ ਹੈ, ਉਹ ਕਿਸੇ ਕੋਲੋਂ ਮੇਟਿਆ ਨਹੀਂ ਜਾਂਦਾ। ਤਿਸ ਕਾ ਅਮਰ ਨ ਮੇਟੈ ਕੋਏ, ਪਾਰ ਬ੍ਰਹਮ ਪਰਮੇਸ਼ਰ ਅਨੂਪ। ਉਹ ਪਾਰਾਵਾਰ ਤੋਂ ਰਹਿਤ, ਉਰਵਾਰ ਪਾਰ ਤੋਂ ਰਹਿਤ ਆ। ਬ੍ਰਹਮ ਹੈ, ਪਰਮ ਈਸ਼ਵਰ ਹੈ। ਅਨੂਪ, ਅਨੂਪ ਤੋਂ ਭਾਵ ਹੈ ਵੀ ਉਹਦੀ ਉਪਮਾ ਕੀਤੀ ਹੋਈ ਨਹੀਂ ਜਾ ਸਕਦੀ। ਸਾਰੇ ਮਿਲ ਕੇ ਕਰਨ ਲੱਗ ਪੈਣ ਉਹਦੀ ਉਪਮਾ, ਉਹਦਾ ਜਸ, ਉਹਦੀ ਵਡਿਆਈ ਗਾਉਣ ਲੱਗ ਪੈਣ, ਫੇਰ ਅਖੀਰ ਨੂੰ ਕਹਿਣਾ ਪਵੇਗਾ ਵੀ ਅਜੇ ਬਹੁਤ ਕੁਝ ਰਹਿ ਗਿਆ ਉਹਦੇ ਬਾਬਤ ਕਹਿਣ ਵਿੱਚ, ਅਸੀਂ ਨਹੀਂ ਕਹਿ ਸਕੇ, ਨਹੀਂ ਬਿਆਨ ਕਰ ਸਕਦੇ। ਉਹ ਅਨੂਪ ਹੈ, ਉਪਮਾ ਸੋ ਰਹਿਤ ਹੈ, ਉਹਦੀ ਉਪਮਾ ਕੀਤੀ ਨਹੀਂ ਜਾ ਸਕਦੀ। ਭਾਵ ਕਿੰਨੀ ਵੀ ਉਹਦੀ ਉਪਮਾ ਕਰੀ ਜਾਈਏ ਉਹ ਵੀ ਥੋੜੀ ਹੈ, ਉਹ ਅਨੂਪ ਹੈ। ਤਾਈਓ ਤੇ ਸਤਿਗੁਰੂ ਜੀ ਕਹਿੰਦੇ ਨੇ ਅਰੂਪ ਹੈ ਅਨੂਪ ਹੈ, ਅਨੂਪ ਹੈ ਤੂੰ, ਉਪਮਾ ਸੋ ਰਹਿਤ ਹੈ। ਕਿੰਨੀ ਵੀ ਤੇਰੀ ਉਪਮਾ ਕਰ ਲਵਾਂ ਨਹੀਂ ਕੀਤੀ ਜਾ ਸਕਦੀ ਤੇਰੀ ਉਪਮਾ। ਐਸਾ ਜੋ ਪਰਮੇਸ਼ਰ ਹੈ, ਸਫਲ ਮੂਰਤ ਗੁਰ ਤਿਸ ਕਾ ਰੂਪ। ਸਫਲ ਮੂਰਤ, ਉਹਦੀ ਮੂਰਤ ਜਿਹੜੀ ਹੈ ਨਾ ਗੁਰੂ, ਉਹ ਵੀ ਸਹਿਤ ਫਲਾਂ ਦੇ, ਭਾਵ ਗੁਰੂ ਦਾ ਦਰਸ਼ਨ ਕਰਨ ਦੇ ਨਾਲ ਵੀ ਫਲ ਮਿਲਦਾ ਹੈ। ਤੇ ਗੁਰੂ ਜਿਹੜਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੀ ਰੂਪ ਹੈ। ਪੂਰਨ ਗੁਰੂ ਜਿਹੜਾ, ਉਹਦੇ ਵਿੱਚ ਤੇ ਪਰਮੇਸ਼ਰ ਵਿੱਚ ਫਰਕ ਕੋਈ ਨਹੀਂ ਆ। ਪਖੰਡੀ ਨਾ ਮੰਨੀ ਜਾਇਓ ਵੀ ਪਖੰਡੀ ਜਿਹੜੇ ਆਪਣੇ ਨਾਂ ਦੇ ਨਾਲ ਗੁਰੂ ਲਾ ਲੈਂਦੇ, ਸ਼ਾਇਦ ਇਹ ਵੀ ਰੱਬ ਦਾ ਰੂਪ ਨਹੀਂ। ਸਤਿਗੁਰੂ ਜੀ ਨੂੰ ਪੁੱਛ ਲਈਏ ਨਾ ਮਹਾਰਾਜ, ਕਿਹੜਾ ਗੁਰੂ ਜਿਹੜਾ ਹੈ ਉਹ ਪਰਮੇਸ਼ਰ ਦਾ ਸਰੂਪ ਹੈ? ਤੇ ਸਤਿਗੁਰੂ ਜੀ ਕਹਿੰਦੇ ਜਿਹਨੇ ਪੰਜਾਂ ਨੂੰ ਵਸ ਵਿੱਚ ਕੀਤਾ ਆਪਣੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨੇ ਆਪਣੇ ਵਸ ਵਿੱਚ ਕੀਤੇ ਆ, ਉਹ ਪਰਮੇਸ਼ਰ ਦਾ ਸਰੂਪ ਹੈ। ਉਹਦੀ ਮੂਰਤ ਸਫਲ ਹੈ, ਸਹਿਤ ਫਲ ਦੇ ਉਹਦਾ ਦਰਸ਼ਨ ਦੇ ਕਰਨ ਵਾਲੇ ਨੂੰ ਜ਼ਰੂਰ ਫਲ ਮਿਲੇਗਾ। ਜਾ ਕੈ ਅੰਤਰ ਬਸੈ ਹਰ ਨਾਮ, ਜਿਸ ਜੀਵ ਦੇ ਹਿਰਦੇ ਦੇ ਵਿੱਚ ਨਾਮ ਵਸ ਜਾਂਦਾ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ, ਜੋ ਜੋ ਪੇਖੈ ਸੋ ਬ੍ਰਹਮ ਗਿਆਨ, ਉਹ ਜੋ ਜੋ ਵੀ ਵੇਖਦਾ ਨਾ ਉਹਨੂੰ ਬ੍ਰਹਮ ਗਿਆਨ ਹੀ ਨਜ਼ਰ ਆਉਂਦਾ। ਸਾਰਿਆਂ ਦੇ ਵਿੱਚ ਹੀ ਉਹਨੂੰ ਬ੍ਰਹਮ ਪਰਮੇਸ਼ਰ ਦਿਸਦਾ ਪਿਆ, ਉਹਨੂੰ ਸਾਰਿਆਂ 'ਚ ਹੀ ਨਜ਼ਰ ਆਉਂਦਾ।
ਤਿਸ ਕੈ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਉਹਦੀ ਅਵਸਥਾ ਐਸੀ ਬਣ ਜਾਂਦੀ। ਬੀਸ ਬਿਸਵੇ ਜਾ ਕੈ ਮਨ ਪਰਗਾਸ, ਬੀਸ ਬਿਸਵੇ ਪੂਰਨ ਤੌਰ ਤੇ ਜਿਹਦੇ ਹਿਰਦੇ ਦੇ ਵਿੱਚ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ, ਤਿਸ ਜਨ ਕੈ ਪਾਰ ਬ੍ਰਹਮ ਕਾ ਨਿਵਾਸ। ਉਸ ਜਨ ਉਸ ਜੀਵ ਦੇ ਹਿਰਦੇ ਵਿੱਚ ਪਾਰਾਵਾਰ ਤੋਂ ਰਹਿਤ, ਉਰਵਾਰ ਪਾਰ ਤੋਂ ਰਹਿਤ ਬ੍ਰਹਮ ਪਰਮੇਸ਼ਰ ਦਾ ਵਾਸਾ ਹੁੰਦਾ ਹੈ, ਪ੍ਰਗਟ ਹੋ ਜਾਂਦਾ ਉਹਦੇ ਅੰਦਰ। ਤਿਸ ਗੁਰ ਕਉ ਸਦ ਕਰੀ ਨਮਸਕਾਰ, ਐਸੇ ਗੁਰੂ ਨੂੰ ਮੇਰੀ ਸਦਾ ਹੀ ਨਮਸਕਾਰ ਹੈ। ਕਿਹੜਾ ਗੁਰੂ? ਜਿਹਦੇ ਬਾਬਤ ਪਿੱਛੇ ਦੱਸ ਕੇ ਆਏ ਨੇ, ਜਾ ਕੈ ਅੰਤਰ ਬਸੈ ਹਰ ਨਾਮ, ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਵਸਦਾ, ਜਿਹਨੂੰ ਸਾਰਿਆਂ ਦੇ ਵਿੱਚ ਬ੍ਰਹਮ ਦਿਸਦਾ, ਜਿਹਦੇ ਅੰਦਰ ਪੂਰਨ ਤੌਰ ਤੇ ਪ੍ਰਕਾਸ਼ ਹੋ ਗਿਆ ਗਿਆਨ ਦਾ, ਉਹਦੇ ਅੰਦਰ ਪਾਰ ਬ੍ਰਹਮ ਦਾ ਨਿਵਾਸ ਹੈ। ਐਸੇ ਗੁਰੂ ਨੂੰ ਮੈਂ ਨਮਸਕਾਰ ਕਰਦਾ, ਨਮਸਕਾਰ ਸਿਜਦਾ ਕਰਦਾ ਮੈਂ ਐਸੇ ਗੁਰੂ ਨੂੰ, ਬੰਦਨਾ ਕਰਦਾ ਐਸੇ ਗੁਰੂ ਨੂੰ। ਤਿਸ ਗੁਰ ਕਉ ਸਦ ਜਾਉ ਬਲਿਹਾਰ। ਤੇ ਇਕੱਲਾ ਮੱਥਾ ਹੀ ਨਹੀਂ ਟੇਕਦਾ ਵੀ ਨਮਸਕਾਰ ਕਰ ਦਿੱਤੀ ਤੇ ਬਹੁਤ ਹੈ, ਐਸੇ ਗੁਰੂ ਤੋਂ ਮੈਂ ਬਲਿਹਾਰ ਜਾਨਾ, ਵਾਰਨੇ ਫੇਰਨੇ ਜਾਨਾ। ਜਿਸ ਗੁਰੂ ਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼, ਉਸ ਗੁਰੂ ਦੀ ਕਿਰਪਾ ਨਾਲ ਸਾਡੇ ਹਿਰਦੇ ਵਿੱਚ ਵੀ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਐਸੇ ਗੁਰੂ ਤੋਂ ਬਲਿਹਾਰ ਜਾਂਦੇ ਹਾਂ ਜਿਹਨੇ ਕਿਰਪਾ ਕਰ ਦਿੱਤੀ, ਮਨੁੱਖਾਂ ਤੋਂ ਦੇਵਤਿਆਂ ਵਰਗਾ ਸੁਭਾਅ ਬਣਾ ਦੇਣਾ ਕੀਤਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਐਸੇ ਗੁਰੂ ਤੋਂ ਬਲਿਹਾਰ ਜਾਣਾ, ਬਲਿਹਾਰ ਵਾਰਨੇ ਫੇਰਨੇ ਜਾਣਾ, ਜਿਹਦੀ ਕਿਰਪਾ ਦੇ ਨਾਲ ਐਸੀ ਅਵਸਥਾ ਬਣ ਗਈ। ਕਿਉਂਕਿ ਜੇ ਸੌ ਚੰਦਾ ਉਗਵੈ, ਸੰਸਾਰ ਅੰਦਰ ਭਾਵੇਂ ਸੌ ਚੰਦਰਮਾ ਚੜ੍ਹ ਜਾਣ, ਸੂਰਜ ਚੜ੍ਹੇ ਹਜ਼ਾਰ, ਹਜ਼ਾਰਾਂ ਸੂਰਜ ਚੜ੍ਹ ਜਾਣ, ਪਰ ਜਿਹੜਾ ਅੰਦਰ ਦਾ ਹਨੇਰਾ ਹੈ ਨਾ, ਉਹ ਇਹ ਬਾਹਰ ਦੇ ਸੂਰਜ ਤੇ ਬਾਹਰ ਦਾ ਚੰਦਰਮਾ ਕਦੀ ਦੂਰ ਨਹੀਂ ਕਰ ਸਕਦਾ, ਭਾਵੇਂ ਕਿੰਨੇ ਚੜ੍ਹ ਜਾਣ। ਅੰਦਰ ਦਾ ਹਨੇਰਾ ਦੂਰ ਕਰਨ ਦੀ ਸਮਰੱਥਾ ਸਤਿਗੁਰੂ ਦੇ ਵਿੱਚ, ਗੁਰੂ ਦੇ ਵਿੱਚ ਆ। ਇਸ ਗੁਰੂ ਨੇ ਕਿਰਪਾ ਕਰਕੇ ਮੇਰੇ ਅੰਦਰੋਂ ਅਗਿਆਨ ਦਾ ਹਨੇਰਾ ਦੂਰ ਕਰ ਦਿੱਤਾ। ਜੇ ਸੌ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਐਸੇ ਗੁਰੂ ਤੋਂ ਮੈਂ ਬਲਿਹਾਰ ਜਾਨਾ, ਵਾਰਨੇ ਫੇਰਨੇ ਜਾਨਾ। ਤਿਸ ਗੁਰ ਕਉ ਸਦ ਜਾਉ ਬਲਿਹਾਰ। ਸਤਿਗੁਰ ਕੇ ਚਰਨ ਧੋਏ ਧੋਏ ਪੀਵਾਂ, ਐਸੇ ਸਤਿਗੁਰੂ ਦੇ ਚਰਨਾਂ ਨੂੰ ਧੋ ਧੋ ਕੇ ਛਕਣਾ ਕਰਾਂ, ਨਿਮਰਤਾ ਦੇ ਨਾਲ ਸੇਵਾ ਕਰਨਾ ਕਰਾਂ ਉਹਨਾਂ ਦੇ ਅੱਗੇ ਬੜੀ ਭਾਵਨਾ ਦੇ ਨਾਲ। ਗੁਰ ਨਾਨਕ ਜਪ ਜਪ ਸਦ ਜੀਵਾਂ। ਸਤਿਗੁਰੂ ਜੀ ਕਹਿੰਦੇ ਐਸੇ ਗੁਰੂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ ਸਦੀਵ ਕਾਲ ਦਾ ਜੋ ਜੀਵਨ, ਆਤਮਿਕ ਜੀਵਨ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਇਸ ਕਰਕੇ ਐਸੇ ਗੁਰੂ ਤੋਂ ਮੈਂ ਬਲਿਹਾਰ ਜਾਨਾ, ਵਾਰਨੇ ਫੇਰਨੇ ਜਾਨਾ। ਐਸੇ ਗੁਰੂ ਦੇ ਅੱਗੇ ਕੀਤੀ ਅਰਦਾਸ, ਆਪਣੇ ਗੁਰੂ ਦੇ ਅੱਗੇ ਕੀਤੀ ਅਰਦਾਸ ਤੇ ਉਹਨਾਂ ਸੁਣ ਲਈ ਤੇ ਕਾਰਜ ਸਾਰੇ ਹੀ ਰਾਸ ਹੋ ਗਏ। ਐਸਾ ਗੁਰੂ ਪਰਮੇਸ਼ਰ ਦਾ ਸਰੂਪ ਹੈ। ਐਸੇ ਗੁਰੂ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ, ਕੋਈ ਫਰਕ ਨਹੀਂ। ਐਸੇ ਗੁਰੂ ਦੁਆਰਾ ਹੀ ਪਰਮੇਸ਼ਰ ਦਾ ਨਾਮ ਜਪ ਕੇ ਸਾਨੂੰ ਆਤਮਿਕ ਜੀਵਨ ਪ੍ਰਾਪਤ ਹੋਇਆ। ਐਸੇ ਗੁਰੂ ਨੂੰ ਮੈਂ ਨਮਸਕਾਰ ਕਰਦਾ, ਐਸੇ ਗੁਰੂ ਤੋਂ ਮੈਂ ਬਲਿਹਾਰ ਜਾਨਾ, ਵਾਰਨੇ ਫੇਰਨੇ ਜਾਨਾ ਹਾਂ। ਇਹ ਸਤਿਗੁਰੂ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।